ਉਹ ਬਾਈ ਜੀ, ਕੀ ਤੁਸੀਂ ਪੂਰੇ ਬਾਜ਼ਾਰ 'ਚ ਹੱਲਾ ਗੁੱਲਾ ਕੀਤਾ? ਜਿਹੜੇ ਕੋਟ ਸੈੱਟ ਬਾਜ਼ਾਰ ਦੇ ਵਿੱਚ 1-1000 ਰੁਪਏ ਦੇ ਮਿਲਦੇ ਆ, ਤੁਸੀਂ ਸ਼ਰੇਆਮ ਕਹਿ ਰਹੇ ਹੋ 350 ਲੈ ਜਾਓ। ਇਹ ਮਜ਼ਾਕ ਹੈ ਕੋਈ? ਦਿੰਨੇ ਦੁੰਨੇ ਵੀ ਰੌਲਾ ਹੀ ਹੈ ਤੁਹਾਡਾ?
ਉਹ ਭਾਜੀ, ਕੱਲੇ ਕੋਟ ਸੈੱਟ ਨਹੀਂ ਦਿੰਦੇ 350 ਦੇ, ਆਪਾਂ ਕ੍ਰੌਪ ਟੌਪ ਵੀ ਦਿੰਦੇ 350। ਦੇਖੋ ਕਿੰਨੇ ਕਿੰਨੇ ਵਧੀਆ ਕਲਰ ਆ ਚੁੱਕੇ ਆ, ਜਿਹੜਾ ਤੁਸੀਂ ਮਰਜ਼ੀ ਆਪਣੀ ਪਸੰਦ ਦੇ ਅਕੋਰਡਿੰਗ ਕਲਰ ਚੂਜ਼ ਕਰਕੇ ਲੈ ਕੇ ਆ ਸਕਦੇ ਆ। ਸਿਰਫ 350, 350, 350, ਜਲਦੀ ਜਲਦੀ ਆ ਕੇ ਲੈ ਕੇ ਜਾ ਸਕਦੇ ਆ।
ਲਓ ਵੀ ਕੁੜੀਓ, ਕਹਿੰਦੇ 350, 350, 350, ਜਿੱਥੇ ਮਰਜੀ ਜਾ, ਆਹ ਰੇਟ ਨਹੀਂ ਮਿਲਣੇ। 350 ਦਾ ਕ੍ਰੌਪ ਟੌਪ ਆਹ ਚੱਕੋ, 350 ਦੇ ਵਿੱਚ ਕੋਟ ਸੈੱਟ ਕਿਸੇ ਨੇ ਨਹੀਂ ਦੇਣਾ। 5-500 ਰੁਪਏ ਦੀ ਸਿਲਾਈ ਚੱਲਦੀ ਤੇ ਬਾਜ਼ਾਰ ਦੇ ਵਿੱਚ ਵਿਕਦਾ 1000 ਰੁਪਏ ਦਾ, 350 ਚ ਕੋਟ ਸੈੱਟ ਕਰਤਾ, ਬਾਕੀ ਵੱਟ ਕੱਢੇ ਪਏ ਆ।
ਆ ਦੇਖੋ ਕਿੰਨੇ ਕਿੰਨੇ ਵਧੀਆ ਸੂਟ ਪਲਾਜੋ ਆ ਚੁੱਕੇ ਆ, ਕਿੰਨੇ ਕਿੰਨੇ ਪਿਆਰੇ ਫਲਾਵਰ ਆ ਚੁੱਕੇ ਆ, ਸਿਰਫ 695 ਚ ਲੈ ਜਾਓ। ਦੇਖੋ ਤੁਹਾਡੇ ਵਾਸਤੇ ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕੇ ਹੈਗੇ, ਡਿਜ਼ਾਈਨਿੰਗ ਕਿੰਨੀ ਕਿੰਨੀ ਵਧੀਆ ਆ ਚੁੱਕੀ ਹੈਗੀ ਆ। ਪੂਰਾ ਸੈੱਟ ਤੁਹਾਨੂੰ ਕੰਪਲੀਟ ਮਿਲਣਾ 695 ਲੈ ਕੇ ਤੁਹਾਨੂੰ 1200-1300 ਤੱਕ ਮਿਲ ਜਾਣੇ ਹੈਗੇ ਇੱਕ ਸੂਟ ਪਲਾਜੋ। ਦੇਖੋ 550 ਚ ਕਿੰਨਾ ਵਧੀਆ ਤੁਹਾਡੇ ਵਾਸਤੇ ਕਲਰ ਆ ਚੁੱਕਾ, ਪ੍ਰਿੰਟ ਕਿੰਨੇ ਕਿੰਨੇ ਟੌਰੀ ਆ ਚੁੱਕੇ ਹੈਗੇ ਆ।
ਆਹ ਦੇਖੋ ਡਿਜ਼ਾਈਨਰ ਪੀਸ ਤੁਸੀਂ ਦੇਖੋ, ਕਢਾਈਆਂ ਕਢੂਈਆਂ ਕੱਢੀਆਂ ਵਾਲੀਆਂ ਚੀਜ਼ਾਂ ਵੀ ਇਹ 2000, 2200, 2500 ਦਾ ਬਾਜ਼ਾਰ 'ਚ, ਇੱਥੇ ਤੁਹਾਨੂੰ ਦੇ ਦੇਣਾ 750 ਰੁਪਏ ਦਾ, 1500 ਦੇ ਦੋ ਕਰ ਦਿੱਤੇ ਆ। ਆਹ ਦੇਖੋ, ਜੇ ਤੁਸੀਂ ਲੈਣਾ ਹੈਗਾ, ਸੂਟ ਸਾਟ ਨਹੀਂ ਪਾਉਣੇ, ਜੀਨ ਦੀਆਂ ਪੈਂਟਾਂ ਨਹੀਂ ਪਾਉਣੇ, ਤਾਂ ਕੋਟ ਸੈੱਟ ਲੈ ਜਾਓ। ਦੇਖੋ ਫਰੰਟ ਦੇਖੋ, ਆਹ ਦੇਖੋ ਬੈਕ, ਬੜਾ ਸੋਹਣਾ ਡਿਜ਼ਾਈਨਰ ਪੀਸ ਸਿਰਫ 995 ਦੇ ਵਿੱਚ।
ਦੇਖੋ ਕੁੜਤੇ ਵੀ ਕਿੰਨੇ ਕਿੰਨੇ ਵਧੀਆ ਆ ਚੁੱਕੇ ਹੈਗੇ ਆ, ਕਿੰਨੇ ਕਿੰਨੇ ਪਿਆਰੇ ਸਟਾਫ ਆ ਚੁੱਕੇ ਹੈਗੇ ਆ, ਡਿਜ਼ਾਈਨਿੰਗ ਕਿੰਨੀ ਕਿੰਨੀ ਵਧੀਆ ਆ ਚੁੱਕੀ ਹੈਗੀ ਹੈ, ਸਿਰਫ 350 ਰੁਪਏ ਵਿੱਚ। ਮਹਾਰਾਜ ਤੁਸੀਂ ਬਾਹਰੋਂ ਸਿਲਾਈ ਕਰਾਉਂਗੇ ਨਾ, 250-300 ਰੁਪਏ ਸਿਲਾਈ ਲੈਣੇ, ਕੱਪੜੇ ਦੇ ਪੈਸੇ ਵੱਖਰੇ ਲੱਗਣੇ ਹੈਗੇ, ਸੀਤਾ ਸਿਲਾਈ ਲੈ ਸਿਰਫ 350 'ਚ। ਦੇਖੋ ਕਿੰਨੇ ਕਿੰਨੇ ਸੋਹਣੇ ਪ੍ਰਿੰਟ ਆ ਚੁੱਕੇ ਹੈਗੇ ਆ।
ਦੇਖੋ ਜੀ, ਨਾਈਟ ਸੂਟ ਦੇ ਵਿੱਚ ਵੀ ਇਹ ਕੋਈ 1000 ਨਹੀਂ, ਕੋਈ 1200 ਨਹੀਂ, ਕੋਈ 1400 ਨਹੀਂ, ਨਾਈਟ ਸੂਟ ਵੀ ਤੁਹਾਨੂੰ 350 ਰੁਪਏ 'ਚ। ਆਹ ਤੁਹਾਨੂੰ ਅਸੀਂ ਦੇ ਦੇਣਾ 450 ਦੇ ਵਿੱਚ। ਸਾਈਜ਼ ਦੇਖੋ ਤੁਸੀਂ, ਇੱਥੇ ਇਦਾਂ ਦੀ ਫਿਕਰ ਕਰਨ ਦੀ ਲੋੜ ਨਹੀਂ ਵੀ ਤੁਹਾਨੂੰ ਸਾਈਜ਼ ਨਹੀਂ ਮਿਲਣਾ। 2XL, 3XL, 4XL, 5XL, ਜਿੱਦਾਂ ਦੇ ਮਰਜ਼ੀ ਲੈ ਜਾਓ। ਜਿਹੜੀ ਵੀ ਚੀਜ਼ ਤੁਸੀਂ ਲੈਣੀ ਆ, ਹਰ ਇੱਕ ਦੇ ਉੱਤੇ ਰੇਟ ਲਿਖ ਲਿਖ ਕੇ ਲਾਏ ਆ। ਹੁਣ ਕੈਨੇਡਾ, ਅਮਰੀਕਾ, ਇੰਗਲੈਂਡ ਵਾਲੇ ਵੀ ਇੱਥੋਂ ਕੱਪੜੇ ਮੰਗਾ ਰਹੇ ਆ। ਤੁਸੀਂ ਆਨਲਾਈਨ ਵੀ ਸ਼ਾਪਿੰਗ ਕਰ ਸਕਦੇ ਆ, ਨੰਬਰ ਸਕਰੀਨ ਤੇ, ਜੋ ਮੰਗਾਉਣਾ ਮੰਗਾ ਲਓ, ਡਿਲੀਵਰੀ ਦੇਵਾਂਗੇ।
ਚਲੋ ਜੀ, ਚਿੱਟਾ ਸੂਟ ਉੱਤੇ ਫੁੱਲ ਕਢਾਈ ਦਾ। ਦੇਖੋ ਬੀਬੀਆਂ ਕਹਿੰਦੀਆਂ ਇਸ ਇਕੱਠੇ ਹੋ ਕੇ Wada Depot ਸ਼ਾਪਿੰਗ ਕਰਨ ਜਾਈਦਾ। ਦੇਖੋ ਤੁਹਾਡੇ ਵਾਸਤੇ ਕਿੰਨੇ ਕਿੰਨੇ ਵਧੀਆ ਆਰਟੀਕਲ ਆ ਚੁੱਕੇ ਹੈਗੇ। ਵਾਹ ਵੀ ਵਾਹ, ਡਿਜ਼ਾਈਨਿੰਗ ਕਿੰਨੀ ਕਿੰਨੀ ਵਧੀਆ ਆ ਚੁੱਕੀ ਹੈਗੀ ਆ, ਕਿੰਨੇ ਕਿੰਨੇ ਸੋਹਣੇ ਦੇਖੋ ਲੌਂਗ ਦੇਖੋ ਤੁਹਾਡੇ ਵਾਸਤੇ ਆ ਚੁੱਕੇ ਮਿੱਡੀਆਂ। ਤੁਸੀਂ ਜਲਦੀ ਜਲਦੀ ਆ ਕੇ ਆਪਣੀ ਪਸੰਦ ਦੇ ਅਕੋਰਡਿੰਗ ਜਿੱਡੀਆਂ ਜਿੱਡੀਆਂ ਮਰਜ਼ੀ। ਦੇਖੋ ਕਿੰਨੇ ਕਿੰਨੇ ਸੋਹਣੇ ਸਟਾਫ ਸਿਰਫ 450 ਰੁਪਏ ਵਿੱਚ।
ਦੇਖੋ ਸਾਡੇ ਕੋਲ ਜੀਨ ਦੀਆਂ ਪੈਂਟਾਂ ਵੀ ਹੈਗੀਆਂ, ਚਾਹੇ ਤੁਸੀਂ ਸਕਿਨੀ ਲੈਣੀ ਆ, ਚਾਹੇ ਤੁਸੀਂ ਬੂਟ ਕੱਟ ਲੈਣੀ ਆ, ਚਾਹੇ ਤੁਸੀਂ ਡਾਰਕ ਕਲਰ ਲੈਣੇ ਆ, ਚਾਹੇ ਤੁਸੀਂ ਲਾਈਟ ਕਲਰ ਲੈਣੇ ਆ। ਜਿਹੜੀ ਬਾਜ਼ਾਰ 'ਚ 1800, 2000 ਦੀ ਜੀਨ ਦੀ ਪੈਂਟ ਮਿਲਦੀ ਆ, ਅਸੀਂ ਤੁਹਾਨੂੰ ਦੇ ਦੇਣੀ ਆ 500, 600, 700 ਦੇ ਵਿੱਚ। ਆਹ ਦੇਖੋ ਬੜਾ ਸੋਹਣਾ ਇਹਦੇ ਉੱਤੇ ਡਿਜ਼ਾਈਨ ਵੀ ਪਿਆ ਹੈਗਾ, ਹਰ ਇੱਕ ਤਰ੍ਹਾਂ ਦੇ ਕਲਰ ਤੁਹਾਨੂੰ ਮਿਲ ਜਾਣੇ ਆ, ਸਾਈਜ਼ ਇਹਦੇ ਵਿੱਚ ਵੀ ਸਾਰੇ ਮਿਲ ਜਾਣੇ ਤੁਹਾਨੂੰ।
ਸੋ ਦੇਖੋ ਸਾਡੀਆਂ ਭੈਣਾਂ ਵਾਸਤੇ ਜੈਗਿੰਗ ਕਿੰਨੀ ਕਿੰਨੀ ਵਧੀਆ ਆ ਚੁੱਕੀ ਹੈਗੀਆਂ, ਪੂਰੇ ਸਟੈਚੂਅਲ ਪੀਸ ਆ ਚੁੱਕੇ ਹੈਗੇ, ਨਾਲ ਸਟਾਫ ਕਿੰਨਾ ਫਾਈਨ ਆ ਚੁੱਕਿਆ ਹੈਗਾ। ਦੇਖੋ ਕ੍ਰਾਸ ਪਾਕਟ ਆ ਚੁੱਕੀ ਹੈਗੀ ਆ ਤੇ ਨਾਲ ਦੇਖੋ ਮੇਰਾ ਬੈਕ ਤੇ ਪਾਕਟ ਆ ਚੁੱਕੀ ਹੈਗੀਆਂ। ਇਹ ਆਪਾਂ ਤੁਹਾਨੂੰ ਦੇਣੇ ਸਿਰਫ ਤੇ ਸਿਰਫ 650 ਰੁਪਏ ਵਿੱਚ।
ਉਹ ਤੁਹਾਨੂੰ ਨਿੱਕਰ ਵਾਲੇ ਨਾਈਟ ਸੂਟ ਵੀ ਮਿਲ ਜਾਣੇ ਆ। ਇਹਦੇ ਵਿੱਚ ਕਲਰ ਦੇਖੀ ਜਾਓ, ਇਹਦੇ ਵਿੱਚ ਡਿਜ਼ਾਈਨ ਦੇਖੀ ਜਾਓ, 450, 350, 650, ਇੰਨੀਆਂ ਕੁ ਰੇਂਜਾਂ 'ਚ। ਮਤਲਬ ਆਹ ਦੇਖੋ ਪ੍ਰੋਪਰ ਇਹਦੇ ਇਦਾਂ ਦੇ ਆਰਟੀਕਲ ਤੁਹਾਨੂੰ ਮਿਲ ਜਾਣੇ। ਸਾਈਜ਼ ਨਿੱਕਰ ਸੂਟ ਦੇ ਵਿੱਚ ਵੀ ਸਾਡੇ ਕੋਲ ਬਹੁਤ ਸਾਰੀ ਵੈਰਾਈਟੀ ਹੈਗੀ ਆ।
ਸੋ ਦੇਖੋ ਲੋਅਰ ਵੀ ਕਿੰਨੇ ਕਿੰਨੇ ਸੋਹਣੇ ਆ ਚੁੱਕੇ ਹੈਗੇ ਆ, ਕਿੰਨੇ ਕਿੰਨੇ ਸੋਹਣੇ ਡਿਜ਼ਾਈਨਿੰਗ ਆ ਚੁੱਕੀ ਹੈਗੀ ਆ। ਦੇਖੋ ਕਿੰਨੇ ਕਿੰਨੇ ਪਿਆਰੇ ਆਰਟੀਕਲ ਆ ਚੁੱਕੇ ਹੈਗੇ ਆ। ਹੁਣ ਤੁਹਾਨੂੰ ਬਾਹਰੋਂ ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਮੰਗਵਾਉਣ ਦੀ ਲੋੜ ਨਹੀਂ, ਤੁਸੀਂ ਕੈਨੇਡਾ, ਅਮਰੀਕਾ, ਇੰਗਲੈਂਡ ਵਾਲੇ Wada Depot Banga ਤੋਂ ਆਰਟੀਕਲ ਲੈ ਕੇ ਆ ਸਕਦੇ ਆ। ਨਾਲ ਦੇਖੋ ਕਿੰਨਾ ਪਿਆਰਾ ਲੌਂਗ ਲੈਂਥ ਆ ਚੁੱਕੀ, ਲੋਅਰ ਕਿੰਨਾ ਵਧੀਆ, ਨਾਲ ਦੇਖੋ ਰੈਬ ਵਾਲੇ ਆ ਚੁੱਕੇ ਹੈਗੇ ਆ।
ਤੁਸੀਂ ਆਪਣੀਆਂ ਸਹੇਲੀਆਂ ਨਾਲ ਬਾਜ਼ਾਰ ਜਾਣਾ ਜਾਂ ਕਿੱਟੀ ਸ਼ਿੱਟੀ ਤੇ ਜਾਣਾ, ਟੌਰ ਕੱਢ ਕੇ ਜਾਣਾ, ਆਹ ਦੇਖੋ ਉਦਾਂ ਦੇ ਸਾਡੇ ਕੋਲ ਆਰਟੀਕਲ ਵੀ ਬੜੇ ਪਿਆਰੇ ਪਿਆਰੇ ਆ ਚੁੱਕੇ ਆ। ਦੇਖੋ ਬੜੇ ਸੋਹਣੇ ਡਿਜ਼ਾਈਨਰ ਪੀਸ ਆ। ਬਾਜ਼ਾਰ 'ਚ 5-5000, 6-6000 ਵਾਲੀ ਡਰੈਸ ਸਾਡੇ ਕੋਲ 1000-1000 ਰੁਪਏ 'ਚ, 12-1200 'ਚ, 11-1100 'ਚ। ਇੰਨੀਆਂ ਕੁ ਚੀਜ਼ਾਂ ਦੇਖੋ, ਚਾਹੇ ਤੁਸੀਂ ਟੌਪ ਲੈਣੇ ਆ, ਤੁਸੀਂ ਜੀਨ ਦੀਆਂ ਪੈਂਟਾਂ ਲੈਣੀਆਂ, ਤੁਸੀਂ ਸ਼ਾਰਟ ਲੈਣੇ ਆ, ਹਰ ਇੱਕ ਚੀਜ਼। ਆਹ ਦੇਖੋ, ਇਹ ਵੀ ਬੜਾ ਡਿਜ਼ਾਈਨਰ ਪੀਸ ਆ। ਸੋ ਇਹਦੇ ਵਿੱਚ ਵੀ ਤੁਹਾਨੂੰ ਮਿਲ ਜਾਣਾ। ਇੱਥੇ ਆਉਣ ਦਾ ਫਾਇਦਾ ਤੁਹਾਨੂੰ ਪਤਾ ਕੀ ਆ? ਦੇਖੋ, ਤੁਸੀਂ ਇੱਥੇ ਆ ਜਾਓ, ਸੈਲਫ ਸਰਵਿਸ, ਤੁਸੀਂ ਆਪਣੀ ਪਸੰਦ ਦੀ ਚੀਜ਼ ਕੱਢੋ, ਰੇਟ ਟੈਗ ਚੈੱਕ ਕਰ ਲਓ, ਜਿਹੜੀ ਚੀਜ਼ ਪਸੰਦ ਹੈ ਤੁਸੀਂ ਲੈ ਸਕਦੇ ਹੋ, ਤੁਹਾਨੂੰ ਕਿਸੇ ਨੂੰ ਪੁੱਛਣ ਦੱਸਣ ਦੀ ਲੋੜ ਨਹੀਂ। ਇਹ ਪੰਜਾਬ ਦਾ ਸਭ ਤੋਂ ਵੱਡਾ ਰਾਇਲ ਲਗਜ਼ਰੀ ਸਟੋਰ ਆ, ਜਿੱਥੇ ਕੁੜੀਆਂ ਦੇ ਲਈ, ਮੁੰਡਿਆਂ ਦੇ ਲਈ ਹਰ ਇੱਕ ਤਰ੍ਹਾਂ ਦੀ Readymade ਦੇ ਵਿੱਚ ਵੈਰਾਈਟੀ ਮਿਲ ਜਾਣੀ ਆ। ਤੁਸੀਂ ਸੂਟ, ਸ਼ਰਾਰੇ, ਗਰਾਰੇ, ਲਹਿੰਗੇ ਲੈਣੇ, ਉਹ ਤੁਹਾਨੂੰ ਮਿਲ ਜਾਣੇ, ਬੱਚਿਆਂ ਦੇ ਕੱਪੜੇ ਮਿਲ ਜਾਣੇ। ਆ ਦੇਖੋ, ਕੋਟ ਸੈੱਟ ਹੀ ਕੋਟ ਸੈੱਟ, ਆ ਦੇਖੋ ਪਲਾਜੋ ਸੂਟ ਹੀ ਪਲਾਜੋ ਸੂਟ, ਆ ਸ਼ਰਾਰੇ ਸੂਟ ਸਾਰੇ, ਹਰ ਇੱਕ ਚੀਜ਼ ਤੁਹਾਨੂੰ ਮਿਲ ਜਾਣੀ ਹੈਗੀ ਆ। ਛੇਤੀ ਆ ਜਾਓ। ਹੋਰ ਕੋਈ ਜਾਣ ਕੇ ਲੈਣੀ ਆ, ਨੰਬਰ ਸਕਰੀਨ ਤੇ ਹੈਗਾ, ਤੁਸੀਂ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh TV, Banga.